ਅੱਜ ਪਹੁੰਚੇ ਜੀ ਆਪਾਂ ਬਾਗਾ ਕੰਪਲੈਕਸ ਤੇ, ਤੇ ਇੱਥੇ ਪੁੱਛਦੇ ਹਾਂ ਆਪਾਂ ਈ ਰਿਕਸ਼ਾ ਦਾ ਕੀ ਰੇਟ ਚੱਲ ਰਿਹਾ ਹੈ, ਨਵੇਂ ਆਟੋ ਕਿਸ ਰੇਟ ਮਿਲ ਰਹੇ ਹਨ। ਬਾਈ ਜੀ ਕਾਲ। ਹਾਂਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਜੀ ਜੋਤੀ ਹੈ।
ਜੋਤੀ ਹੈ ਜੀ। ਤੇ ਨਵੀਂ ਗੱਡੀ ਦਾ ਕੀ ਰੇਟ ਹੈ ਜੀ?
ਨਵੀਂ ਦੀ ਨਾਲ ਕਿਲੋਮੀਟਰ ਜੀ ਇੱਕ ਪਚਾਸੀ ਦਾ।
ਇੱਕ ਪਚਾਸੀ ਦਾ।
ਇਹਦੀ ਇਹ ਹੈ ਜੀ ਬੈਟਰੀ ਮੀਟਰ ਤੇ ਤਿੰਨ ਸਾਲ ਦੀ ਗਾਰੰਟੀ ਹੈ, ਠੀਕ ਹੈ। ਆਰ ਸੀ ਬੀਮਾ ਲਾ ਕੇ ਸਭ ਤੇ ਲਾ ਕੇ ਇੱਕ ਪਚਾਸੀ ਦੀ। ਇਹ ਚੱਲੂਗਾ ਜੀ ਇੱਕ ਸੌ ਵੀਹ ਤੋਂ ਪਲੱਸ।
ਇੱਕ ਸੌ ਵੀਹ ਤੋਂ ਪਲੱਸ ਚੱਲੂਗਾ। ਠੀਕ।
ਹੋਰ ਵੀ ਹੈ ਇੱਥੇ ਜਿਹੜੀ ਇਹਦੇ ਗੱਡੀ ਦੇਖੋ।
ਦੇਖੋ, ਇਹ ਗੱਡੀ ਵੇਖਣ ਨੂੰ ਵੀ ਸ਼ਾਨਦਾਰ ਲੱਗ ਰਹੀ ਹੈ।
ਜਿਹੜੀ ਜਿਹੜੀ
ਔਨ ਕਰਕੇ ਦਿਖਾਓ, ਔਨ ਕਰਕੇ। ਡੈਕ ਡੁੱਕ ਲੱਗਾ ਵਧੀਆ, ਸ਼ਾਹੀ ਸ਼ਾਹੀ ਸਵਾਰੀ ਹੈ।
ਥੋੜਾ ਹਿੱਸਾ ਹੈ।
ਹੂੰ। ਲਓ ਜੀ, ਬਾਈ ਗਿਆ ਹੁਣ ਚਾਬੀ ਲੈਣ। ਚਾਬੀ ਲੈ ਕੇ ਆਪਾਂ ਨੂੰ ਆਟੋ ਨੂੰ ਔਨ ਕਰਕੇ ਦਿਖਾਊਗਾ, ਈ ਰਿਕਸ਼ਾ ਔਨ ਕਰਕੇ ਦਿਖਾਊਗਾ। ਦੇਖੋ, ਵਧੀਆ ਗੱਡੀ ਹੈ ਜੀ। ਅੱਗੇ ਹੈਡਲਾਈਟ ਲੱਗੀਆਂ ਵਧੀਆ, ਸੀਟਾਂ ਖੁੱਲੀਆਂ, ਡਿਜੀਟਲ ਮੀਟਰ ਲੱਗਾ ਹੋਇਆ। ਬੈਟਰੀ ਕਿਹੜੀ ਹੈ? ਖੋਲ ਕੇ ਦਿਖਾਓ।
ਆ ਵੀ।
ਲੀਥੀਅਮ ਬੈਟਰੀ ਕਿ ਦੂਸਰੀ? ਹਾਂ, ਲੀਥੀਅਮ ਬੈਟਰੀ ਆਉਣ ਲੱਗ ਗਈ ਹੈ।
ਸਾਲ ਦੀ ਗਾਰੰਟੀ ਹੈ।
ਕਿੰਨੇ ਸਾਲ ਦੀ?
ਤਿੰਨ ਸਾਲ ਦੀ ਹੈ ਜੀ।
ਤਿੰਨ ਸਾਲ ਦੀ ਗਰੰਟੀ। ਠੀਕ। ਤੁਸੀਂ ਮਕੈਨਿਕ ਦਾ ਕੰਮ ਕਰਦੇ ਸੀ?
ਹਾਂਜੀ ਹਾਂਜੀ।
ਕਿੰਨੇ ਸਾਲ ਹੋ ਗਏ?
ਦੋ ਸਾਲ ਹੋ ਗਏ।
ਦੋ ਸਾਲ। ਠੀਕ ਹੈ। ਤਾਂ ਹਾਂਜੀ, ਇਹ ਸੀ ਬਾਗਾ ਕੰਪਲੈਕਸ, ਜਿੱਥੇ ਕਿ ਮਿਲਦੇ ਨੇ ਨਵੇਂ ਨਵੇਂ ਈ ਰਿਕਸ਼ਾ। ਜੇ ਤੁਸੀਂ ਵੀ ਈ ਰਿਕਸ਼ਾ ਖਰੀਦਣਾ ਚਾਹੁੰਦੇ ਹੋ ਤਾਂ ਰੇਟ ਬਾਈ ਜੀ ਨੇ ਦੱਸ ਦਿੱਤਾ ਵੀ ਇੱਕ ਲੱਖ ਪਚਾਸੀ ਹਜ਼ਾਰ ਦਾ ਈ ਰਿਕਸ਼ਾ ਪਊਗਾ। ਬੈਟਰੀ ਦੀ ਤਿੰਨ ਸਾਲ ਦੀ ਗਰੰਟੀ ਹੈ। ਟਰੋਨਟੈਕ ਦੀ ਬੈਟਰੀ ਲੱਗੀ ਹੋਈ ਹੈ, ਲੀਥੀਅਮ ਬੈਟਰੀ ਹੈ। ਹੋਰ ਵੀ ਜਾਣਕਾਰੀ ਲਈ ਤੁਸੀਂ ਇੱਥੇ ਵਿਜ਼ਿਟ ਕਰ ਸਕਦੇ ਹੋ। ਹੋਰ ਜਾਣਕਾਰੀ ਲਈ ਤੁਸੀਂ ਇੱਥੇ ਵਿਜ਼ਿਟ ਕਰੋ ਅਤੇ ਇੱਥੇ ਆ ਕੇ ਈ ਰਿਕਸ਼ਾ ਬਾਰੇ ਜਾਣਕਾਰੀ ਲਓ ਤੁਸੀਂ। ਤੇ ਬਹੁਤ ਵਧੀਆ ਕੰਪਨੀ ਦੇ ਈ ਰਿਕਸ਼ਾ ਖੜੇ ਹੋਏ ਹਨ। ਏ ਕੇ ਜੀ ਕੰਪਨੀ ਦਾ ਈ ਰਿਕਸ਼ਾ ਹੈ। ਡਿਜੀਟਲ ਮੀਟਰ ਲੱਗਿਆ, ਵਧੀਆ ਕੁਆਲਿਟੀ ਹੈ, ਦੇਖਣ ਨੂੰ ਵਧੀਆ ਲੱਗ ਰਿਹਾ। ਬਾਕੀ ਤੁਸੀਂ ਆਪਦਾ ਐਕਸਪੀਰੀਅੰਸ ਇੱਥੇ ਕਰ ਸਕਦੇ ਹੋ, ਚਲਾ ਕੇ ਇਹਨੂੰ ਦੇਖੋਗੇ ਪਤਾ ਲੱਗੂਗਾ। ਲਓ ਜੀ, ਫਿਰ ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਵਿੱਚ ਜ਼ਰੂਰ ਦੱਸਿਓ ਅਤੇ ਹੋਰ ਵੀਡੀਓ ਦੇਖਣ ਦੇ ਲਈ ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਵੀ ਕਰ ਦਿਆ। ਤੇ ਫਿਰ ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ ਦੇ ਵਿੱਚ। ਉਦੋਂ ਤੱਕ ਜੀ ਲਈ ਬਾਏ ਬਾਏ ਸਾਰਿਆਂ ਨੂੰ।